ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਪ੍ਰਾਰਥਨਾ ਪੰਚ ਸਲੋਕੀ। ਸ੍ਰੀ ਸਰਬਲੋਹ ਕਵਚੰ ਪਾਤਸ਼ਾਹੀ 10ਵੀਂ। ਸਕਲਾਨ ਭੂਧਰਾਨ ਭਵੰਤ ਕੱਜਲ, ਪਾਤਰੰ ਭਵੰਤ ਸਾਗਰਾ। ਬ੍ਰਿਖਛਾਨ ਸਕਲਾਨ ਲੇਖਨਾ, ਉਰਬੀਅੰ ਭਵੰਤ ਕਾਗਰਾ। ਸਾਰਸਵਤੀ ਆਦ ਭਵੰਤ ਬਕਤਾ, ਲੇਖਕੰ ਭਵੰਤ ਗਜਾਨਨੈ। ਤਦਿਅਪ ਮਹਾਤਮ ਨਾ ਜਾਨੰਤ ਰੋਮੰ, ਤੁਅ ਮਹਿਮਾ ਬੇਅੰਤ ਨਾਥੰ। ਬਿਦ ਭਵ ਸੇਸ ਨਾਰਦਾਦ, ਸਾਰਦ ਕਥੰਤ ਮਹਿਮਾ ਨ ਪਾਵੰਤ ਪਾਰੰ। ਨੇਤ ਨੇਤ ਬਦੰਤ ਨਿਤਯੰ, ਨ ਲਹੰਤ ਅੰਤ ਅਨੰਤ ਸਾਰੰ। ਰਿਸ਼ਿਗਨਾ ਮੁਨਿਵਰਾਦ, ਪੁੰਗਵ ਸਰੁਤ ਸਾਸਤਰਾਦ ਨਿਗਮੰ ਪੁਰਾਨੰ। ਸਵਛੰਦ ਛੰਦ ਗਾਥਾ ਕਬ ਜਨਾਨ ਕੋਵਿਦ ਗਾਇੰਤ ਨਿਤਿ ਪ੍ਰਤ ਨ ਲਭੰਤ ਮਰਮੰ। ਏਕ ਜੀਅ ਤੁਅ ਦਾਸ ਨਾਥੰ, ਕਿਮ ਪਾਰੰਤੀ ਕਥੰਤ ਨਾਮੰ। ਪਾਹ ਪਾਹ ਛਮੋ ਅਪਰਾਧੰ, ਸਰਨ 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 ਨਮਾਮਿਸੰ। ਏਕ ਜੀਅ ਤੁਅ ਦਾਸ ਨਾਥੰ, ਕਿਮ ਪਾਰੰਤੀ ਕਥੰਤ ਨਾਮੰ। ਪਾਹ ਪਾਹ ਛਮੋ ਅਪਰਾਧੰ, ਸਰਨ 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 ਨਮਾਮਿਸੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।